ਤੁਸੀਂ ਦੇਖ ਰਹੇ ਹੋ pro Punjab TV, ਮੈਂ ਹਾਂ ਜ਼ੁਨੀਸ਼ ਤੁਹਾਡੇ ਨਾਲ। ਨਾਭਾ ਬਲਾਕ ਦੇ ਪਿੰਡ ਤੁੰਗਾ ਤੋਂ ਵੱਡੀ ਖਬਰ ਸਾਹਮਣੇ ਆਉਂਦੀ ਹੈ ਔਰ ਇਹ ਖਬਰ ਵੱਡੀ ਹੋਣ ਦੇ ਨਾਲ ਨਾਲ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਪਿੰਡ ਵਾਸੀ ਹੀ ਇੱਕ ਪਿੰਡ ਵਾਸੀ ਦੂਜੇ ਪਿੰਡ ਵਾਸੀ ਦੇ ਜਾਨ ਦੇ ਦੁਸ਼ਮਣ ਬਣ ਗਏ। ਉਹ ਕਿਵੇਂ ਬਣੇ ਔਰ ਉਹ ਦੁਸ਼ਮਣੀ ਕਿਵੇਂ ਉਹਨਾਂ ਨੇ ਕੱਢੀ, ਇਹਦੇ ਲਈ ਤੁਹਾਨੂੰ ਪੂਰੀ ਖਬਰ ਜਾਣਨੀ ਜ਼ਰੂਰੀ ਹੈ। ਦਰਅਸਲ ਖੇਤੀ ਕਰਨ ਵਾਸਤੇ ਘਰੋਂ ਇੱਕ ਕਿਸਾਨ ਖੇਤ ਤੇ ਜਾਂਦਾ ਹੈ, ਪਰ ਵਾਪਸ ਘਰ ਨਹੀਂ ਪਰਤਦਾ ਔਰ ਘਰੇ ਪਹੁੰਚਦੀ ਹੈ ਉਹਦੀ ਮੌਤ ਦੀ ਖਬਰ, ਤਾਂ ਘਰ 'ਚ ਸੋਗ ਦੀ ਲਹਿਰ ਫੈਲ ਜਾਂਦੀ ਹੈ। ਦੱਸ ਦਈਏ ਕਿ ਨਾਭਾ ਬਲਾਕ ਦੇ ਪਿੰਡ ਤੁੰਗਾ ਤੋਂ ਖਬਰ ਸਾਹਮਣੇ ਆਉਂਦੀ ਹੈ ਕਿ ਜਦੋਂ ਖੇਤ ਵਿੱਚ ਕਿਸਾਨ ਬਲਬੀਰ ਸਿੰਘ ਉਰਫ ਭੋਲਾ ਦੀ ਲਾਸ਼ ਮਿਲੀ ਤਾਂ ਪਰਿਵਾਰ ਵਿੱਚ ਗਮਗੀਨ ਮਾਹੌਲ ਪੈਦਾ ਹੋ ਗਿਆ। ਜਦੋਂ ਮ੍ਰਿਤਕ ਬਲਬੀਰ ਸਿੰਘ ਦੀ ਮੌਤ ਦੇ ਕਾਰਨਾਂ ਦਾ ਪਤਾ ਲੱਗਿਆ ਤਾਂ ਤੁਹਾਡੇ ਵੀ ਸੁਣ ਕੇ ਹੋਸ਼ ਉੱਡ ਜਾਣਗੇ, ਕਿਉਂਕਿ ਜਦੋਂ ਤੜਕਸਾਰ ਬਲਬੀਰ ਸਿੰਘ ਆਪਣੇ ਖੇਤ ਗਿਆ ਤਾਂ ਘਰੇ ਸੁਨੇਹਾ ਪਹੁੰਚਦਾ ਹੈ ਕਿ ਉਸ ਦੀ ਹਾਰਟ ਅਟੈਕ ਨਾਲ ਖੇਤ ਵਿੱਚ ਮੌਤ ਹੋ ਗਈ। ਪਰ ਜਾਂਚ ਮਗਰੋਂ, ਤਫਤੀਸ਼ ਮਗਰੋਂ ਕੁਝ ਅਜਿਹਾ ਸਾਹਮਣੇ ਆਉਂਦਾ ਹੈ ਜਿਹਨੇ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ। ਦਰਅਸਲ ਉਹਦੀ ਮੌਤ ਦੇ ਜੋ ਕਾਰਨ, ਜੋ ਸੁਨੇਹਾ ਉਹਦੇ ਘਰੇ ਪਹੁੰਚਿਆ ਸੀ ਕਿ ਹਾਰਟ ਅਟੈਕ ਨਾਲ ਉਸਦੀ ਮੌਤ ਹੋਈ ਹੈ, ਕਾਰਨ ਇਹ ਨਹੀਂ ਸੀ। ਜਾਂਚ ਮਗਰੋਂ ਕੁਝ ਹੋਰ ਪਤਾ ਲੱਗਦਾ ਹੈ। ਦਰਅਸਲ ਜਦੋਂ ਖੇਤ 'ਚ ਕੰਮ ਕਰਨ ਲਈ ਜਾਂਦਾ ਹੈ ਤਾਂ ਨਾਲ ਦੇ ਕਿਸਾਨ ਗੁਰਮੀਤ ਸਿੰਘ ਵੱਲੋਂ ਆਪਣੇ ਖੇਤ ਵਿੱਚ ਕਰੰਟ ਵਾਲੀ ਤਾਰ ਲਗਾਈ ਗਈ ਸੀ ਔਰ ਉਹ ਕਰੰਟ ਦੀ ਤਾਰ ਬਲਬੀਰ ਸਿੰਘ ਦੇ ਪੈਰ ਨਾਲ ਲੱਗ ਗਈ, ਜਿਸ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਰ ਬਲਬੀਰ ਸਿੰਘ ਨੂੰ ਨਾਲ ਦੇ ਕਿਸਾਨ ਦੇ ਖੇਤ ਦੇ ਵਿੱਚ ਸੁੱਟ ਕੇ ਪਿੰਡ ਵਿੱਚ ਇਹ ਗੱਲ ਫੈਲਾ ਦਿੱਤੀ ਜਾਂਦੀ ਹੈ ਕਿ ਬਲਬੀਰ ਸਿੰਘ ਦੀ ਤਾਂ ਹਾਰਟ ਅਟੈਕ ਨਾਲ ਮੌਤ ਹੋਈ ਹੈ। ਇਸ ਸੰਬੰਧੀ ਮ੍ਰਿਤਕ ਦੇ ਪਰਿਵਾਰਕ ਮੈਂਬਰ ਤੇ ਪਿੰਡ ਵਾਸੀਆਂ ਦੇ ਵੱਲੋਂ ਦੋਸ਼ ਲਾਉਂਦਿਆਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਕਰੰਟ ਦੇ ਕਾਰਨ ਹੀ ਬਲਬੀਰ ਸਿੰਘ ਦੀ ਮੌਤ ਹੋਈ ਹੈ ਤੇ ਕਿਸਾਨ ਗੁਰਮੀਤ ਸਿੰਘ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਪਿੰਡ ਵਾਲੇ ਇਸ ਕਿਸਾਨ ਤੋਂ ਅੱਗੇ ਹੀ ਬਹੁਤ ਪਰੇਸ਼ਾਨ ਨੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਪਹਿਲਾਂ ਵੀ ਇੱਕ ਪ੍ਰਵਾਸੀ ਮਜ਼ਦੂਰ ਦੀ ਇਹਨਾਂ ਕਾਰਨਾਂ ਵਜੋਂ ਮੌਤ ਹੋਈ ਸੀ, ਪਰ ਇਹ ਫੇਰ ਵੀ ਬਾਜ਼ ਨਹੀਂ ਆਇਆ। ਤੇ ਲੋਕਾਂ ਦੀ ਮੰਗ ਹੈ ਕਿ ਪੁਲਿਸ ਇਸ ਖਿਲਾਫ ਬਣਦੀ ਕਾਰਵਾਈ ਕਰੇ ਤਾਂ ਜੋ ਉਹਦੇ ਮਨ 'ਚ ਡਰ ਪੈਦਾ ਹੋਵੇ ਔਰ ਉਹ ਜਿਹੜੀ ਕਰੰਟ ਦੀ ਤਾਰ ਹੈ, ਜਿਹੜੀ ਆਉਂਦੇ ਜਾਂਦੇ ਲੋਕਾਂ ਨੂੰ ਪਰੇਸ਼ਾਨ ਕਰਦੀ ਹੈ, ਉਹਨਾਂ ਨੂੰ ਮੌਤ ਦੇ ਘਾਟ ਉਤਾਰਦੀ ਹੈ, ਇਸ ਤਾਰ ਨੂੰ ਹਟਾਇਆ ਜਾਵੇ। ਤੇ ਦੂਜੇ ਪਾਸੇ ਨਾਭੇ ਗਲਵੱਟੀ ਚੌਂਕ ਦੀ ਇੰਚਾਰਜ ਨਵਦੀਪ ਕੌਰ ਚਾਹਲ ਨੇ ਵੀ ਕਿਹਾ ਕਿ ਅਸੀਂ ਇਸ ਸੰਬੰਧੀ ਬਣਦੀ ਕਾਰਵਾਈ ਕਰਾਂਗੇ ਔਰ ਜੋ ਵੀ ਉਹਨੂੰ ਸਜ਼ਾ ਸੁਣਾਈ ਜਾਏਗੀ, ਉਹਦੇ ਬਾਰੇ ਵੀ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਦਰਅਸਲ ਇਹ ਖਬਰ ਵੱਡੀ ਔਰ ਹੈਰਾਨ ਕਰ ਦੇਣ ਵਾਲੀ ਹੈ, ਕਿਉਂਕਿ ਘਰੇ ਖਬਰ ਪਹੁੰਚਦੀ ਹੈ ਕਿ ਉਹਨੂੰ ਹਾਰਟ ਅਟੈਕ ਆਇਆ ਹੈ, ਪਰ ਜਦਕਿ ਹਾਰਟ ਅਟੈਕ ਨਹੀਂ ਸੀ, ਉਹਦੀ ਕਰੰਟ ਦੀ ਤਾਰ ਨਾਲ ਪੈਰ ਲੱਗਣ ਕਰਕੇ ਕਿਸਾਨ ਦੀ ਮੌਤ ਹੋ ਜਾਂਦੀ ਹੈ। ਤਾਂ ਦੱਸ ਦਈਏ ਇਸ ਤੇ ਪਿੰਡ ਵਾਲੇ ਲੋਕਾਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਇਹ ਜਿਹੜੀ ਪੂਰੀ ਖਬਰ ਹੈ, ਪੂਰੀ ਸਨਸਨੀ ਵਜੋਂ ਇੱਕ ਪਿੰਡ 'ਚ ਫੈਲਾਈ ਗਈ ਔਰ ਇਹ ਕਿਹਾ ਗਿਆ ਕਿ ਉਹਦੀ ਹਾਰਟ ਅਟੈਕ ਨਾਲ ਮੌਤ ਹੋਈ ਹੈ, ਜਦਕਿ ਦੂਜੇ ਕਿਸਾਨ ਨੇ ਉਹਦੀ ਲਾਸ਼ ਤੱਕ ਨੂੰ ਨਹੀਂ ਬਖਸ਼ਿਆ, ਉਹਦੀ ਲਾਸ਼ ਨੂੰ ਨਾਲ ਦੇ ਖੇਤ 'ਚ ਸੁੱਟ ਕੇ ਚਲਾਕੀ ਚੱਲੀ ਤਾਂ ਜੋ ਉਹਦਾ ਬਚਾਅ ਹੋ ਜਾਵੇ ਤੇ ਉਹ ਫਸੇ ਨਾ।
ਉੱਥੇ ਗਲਤ ਤਰੀਕੇ ਨਾਲ ਤਾਰ ਲਗਾਈ ਗਈ ਸੀ, ਚਾਰ ਦੇ ਆਲੇ ਦੁਆਲੇ ਲੋਹੇ ਦੀ ਤਾਰ ਤੀ, ਸਿੱਧੀ ਟਰਾਂਸਫਾਰਮ ਤੋਂ ਲਗਾਈ ਗਈ ਸੀ। ਇਹ ਸਾਡੇ ਚਾਚਾ ਜੀ ਤੇ ਰੋਜ਼ ਸੈਰ ਕਰਨ ਜਾਂਦੇ ਤੇ ਉੱਧਰ ਸਾਡਾ ਖੇਤ ਵੀ ਹੈ, ਲਵੇ ਵੀ ਨਾਲ ਸਾਡੇ ਖੇਤ ਨੇ ਚਾਚੇ ਤਾਇਆਂ ਦੇ, ਤੇ ਉੱਥੋਂ ਦੀ ਲੰਘ ਕੇ ਜਾਂਦੇ ਤੇ ਕਰੰਟ ਨਾਲ ਇਹਦਾ ਪੈਰ ਲੱਗਿਆ ਤੇ ਉੱਥੇ ਮੌਤ ਹੋ ਗਈ। ਮੌਤ ਤੋਂ ਬਾਅਦ ਉਹਨਾਂ ਨੇ ਜਿਨ੍ਹਾਂ ਦੇ ਖੇਤ ਤਾਰ ਲਗਾਈ ਤੇ ਉਹ ਚੱਕ ਕੇ ਦੂਸਰੇ ਦੇ ਖੇਤੇ 'ਚ ਜੀਰੀ ਦੇ ਵਿੱਚ ਸਿੱਟਿਆ ਵੀ ਉਹਦੇ ਗਲ ਪੈ ਜੇ।
ਅੱਛਾ, ਤੇ ਕੀ ਨਾਮ ਆ ਉਹ ਕਿਸਾਨ ਦਾ ਜਿਹਨੇ ਤਾਰ ਲਗਾਈ ਸੀ ਕਰੰਟ ਦੀ?
ਉਹਦਾ ਨਾਮ ਗੁਰਮੀਤ ਸਿੰਘ ਹੈ ਜੀ।
ਇਸ ਤਰ੍ਹਾਂ ਕਰੰਟ ਦੀ ਤਾਰ ਲਾਉਣੀ ਕਿੰਨਾ ਕੁ ਹੈਗਾ, ਜਿਹੜਾ ਪਹਿਲਾਂ ਵੀ ਲੱਗਦਾ ਇੱਕ ਕੀਮਤੀ ਜਾਨ ਗਈ ਹੈ, ਦੁਬਾਰੇ ਫੇਰ ਆ।
ਪਹਿਲਾਂ ਭਈਆ ਮਰ ਗਿਆ ਜੀ ਜੀਰੀ ਤੋਂ ਪਹਿਲਾਂ, ਲਾਉਣ ਤੋਂ ਪਹਿਲਾਂ 3 ਮਹੀਨੇ ਪਹਿਲਾਂ।
ਹੂੰ।
ਇਹ ਅਸਲ 'ਚ ਕੰਮ ਐਸੇ ਕਰਦਾ ਜੀ ਇਹ ਪੁੱਠੇ।
ਹੂੰ। ਉਦੋਂ ਕੋਈ ਕਾਰਵਾਈ ਨਹੀਂ ਹੋਈ?
ਉਦੋਂ ਕੋਈ ਕਾਰਵਾਈ ਨਹੀਂ, ਫੈਸਲਾ ਕਰਵਾ ਦਿੱਤਾ ਸੀ ਪਿੰਡ ਦੀ ਪੰਚਾਇਤ ਨੇ, ਚਲੋ ਵੀ ਗਰੀਬ ਆਦਮੀ ਉੱਪਰ ਪ੍ਰਵਾਸੀ ਮਜ਼ਦੂਰ ਆ। ਉਸ ਤੋਂ ਬਾਅਦ ਵੀ ਹਰਕਤਾਂ ਤੋਂ ਬਾਜ਼ ਨਹੀਂ ਆਇਆ ਹੈਗਾ।
ਜਿਹੜਾ ਤੁਹਾਡੇ ਰਿਸ਼ਤੇਦਾਰ ਹੈ, ਇਹਦਾ ਨਾਮ ਕੀ ਹੈ ਤੇ ਕਿੰਨੇ ਬੱਚੇ ਨੇ ਪਿੱਛੇ?
ਇਹਦਾ ਨਾਮ ਬਲਬੀਰ ਸਿੰਘ, ਇਹਨਾਂ ਦੇ ਦੋ ਬੱਚੇ ਨੇ, ਇੱਕ ਬੇਟਾ ਇੱਕ ਬੇਟੀ।
ਕੰਮ ਕੀ ਕਰਦੇ ਸੀਗੇ?
ਕੰਮ ਖੇਤੀਬਾੜੀ ਕਰਦੇ ਸੀ।
ਅੱਛਾ, ਕਿੰਨੀ ਕੁ ਜ਼ਮੀਨ, ਕਿੰਨੀ ਕੁ?
ਜ਼ਮੀਨ ਤੋਂ 2.5-3 ਏਕੜ ਜ਼ਮੀਨ ਹੈ।
ਇਹਨਾਂ ਤੇ ਡਿਪੈਂਡਡ ਸੀ ਸਾਰਾ ਪਰਿਵਾਰ?
ਹਾਂਜੀ ਹਾਂਜੀ, ਬਿਲਕੁਲ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪੂਰਾ ਇਨਸਾਫ ਚਾਹੁੰਦੇ ਜੀ, ਉਹਨੂੰ ਬਣਦੀ ਕਾਰਵਾਈ ਹੋਵੇ ਉਹਦੇ ਤੇ।
ਉਹਦੇ ਬੇਟੇ ਨੇ ਦੇਖਿਆ ਇਸਨੇ ਤੇ ਸਾਡੇ ਕੋਲ ਸੁਨੇਹਾ ਗਿਆ ਵੀ ਬਾਬਾ ਜੀ ਐਂ ਕਰਕੇ ਵੀ ਆਪਣੇ ਖੇਤ ਦੇ ਵਿੱਚ ਡੈੱਡ ਬੋਡੀ ਪਈ ਹੈ, ਵੀ ਉਹਨਾਂ ਨੂੰ ਕਰੰਟ ਲੱਗ ਗਿਆ।
ਹੂੰ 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 ਹੂੰ
ਜੋ ਸਾਡਾ ਗੁਆਂਢੀ ਹੈ ਇਹ, ਜਿਸ ਨੇ ਤਾਰ ਕਰੰਟ ਵਾਲੀ ਲਾਈ ਹੈ, ਇਹ ਆਂਢ ਗੁਆਂਢ ਨੂੰ ਹਰ ਇੱਕ ਇਨਸਾਨ ਨੂੰ ਤੰਗ ਕਰਨਾ, ਹਰ ਚੀਜ਼ ਤੇ ਲੈਪ ਲੈਂਦਾ ਵੀ ਮੈਂ ਇਹਨੂੰ ਵੀ ਤੰਗ ਕਰਦਾ, ਇਹਨੂੰ ਵੀ ਤੰਗ ਕਰਦਾ।
ਹੂੰ ਹੂੰ
ਜਿਹੜੀ ਮੇਰੇ ਖੇਤ ਨੂੰ ਖਾਲ ਜਾਂਦੀ ਹੈ, ਉਹਦੀ ਵੱਟ ਨਾਲ ਵੱਟ ਸਾਂਝੀ ਹੈ, ਉਹ ਵੱਟ ਦੇ ਵਿੱਚ ਕਰੰਟ ਛੱਡ ਕੇ ਰੱਖਦੇ ਨੇ।
ਹੂੰ।
ਜਦੋਂ ਅਸੀਂ ਖਾਲ ਮਾਂਜਣਾ, ਅਸੀਂ ਖਾਲ ਦੇ ਵਿੱਚ ਦੀ ਲੰਘਾਂਗੇ ਵੀ, ਹੋ ਸਕਦਾ ਉਹ ਲੋਹੇ ਦੀ ਤਾਰ ਨੂੰ ਅੰਡਰਗਰਾਊਂਡ ਕਰਕੇ ਪਾਣੀ ਦੇ ਵਿੱਚ ਅਰਥ ਛੱਡ ਸਕਦਾ, ਤਾਂ ਉਹਦੇ ਵਿੱਚ ਮੇਰੇ ਪਰਿਵਾਰ ਦਾ ਨੁਕਸਾਨ ਹੋ ਸਕਦਾ ਹੈ। ਕਿਉਂ ਬੱਚੇ ਨੱਕਾ ਛੱਡਣ ਵੀ ਜਾਣਗੇ, ਖੇਤ ਰੇਹ ਪਾਉਣ ਵੀ ਜਾਣਗੇ, ਕਿਤੇ ਅਣਮਿੱਥੇ ਸਮੇਂ ਲਈ ਬੱਚਾ ਲੰਘ ਸਕਦਾ, ਵੀ ਨਹੀਂ ਪਤਾ ਹੁੰਦਾ ਵੀ ਮੇਰੇ ਖਾਲ ਦੇ ਵਿੱਚ ਕੀ ਹੈ ਕੀ ਨਹੀਂ। ਸਾਨੂੰ ਇਹਨਾਂ ਚੀਜ਼ਾਂ ਦਾ ਇਨਸਾਫ ਹੋਣਾ ਚਾਹੀਦਾ ਵੀ ਸਾਨੂੰ ਹਰ ਪੱਖ ਤੋਂ ਉਹਨਾਂ ਨੇ ਤੰਗ ਕਰ ਰੱਖਿਆ।
ਕਰੰਟ ਕਿਉਂ ਛੱਡਦਾ ਹੈ? ਕੀ
ਕਰੰਟ ਪਤਾ ਨਹੀਂ ਉਹਨੂੰ ਕੀ ਮਨ ਦੀ ਸੋਚ ਹੈ, ਕੀ ਵਿਚਾਰ ਹੈ। ਪਹਿਲਾਂ 3 ਮਹੀਨੇ ਘਬਈਆ ਗੁਜ਼ਰਿਆ, ਉਹ ਗੁਆਂਢੀ ਖੇਤ ਦੇ ਵਿੱਚ ਜੀਰੀ ਲਾ ਰਿਹਾ ਸੀ, ਕੁਦਰਤੀ ਉਹਨੇ ਐ ਪੈਰ ਵੱਟ ਚੱਕਿਆ ਇੱਧਰਲੇ ਪਾਸੇ ਨੂੰ, ਉਹਨੂੰ ਕਰੰਟ ਨੇ ਝਟਕਾ ਮਾਰ ਕੇ ਉਹਦੇ ਖੇਤ ਵਿੱਚ ਸੁੱਟ ਲਿਆ। ਜਦੋਂ ਉਹਨੂੰ ਅਰਥ ਅਟੈਚ ਹੋ ਗਿਆ ਤਾਂ ਉਹਦੀ ਉੱਥੇ ਮੌਤ ਹੋ ਗਈ। ਹੁਣ ਉਹੀ ਚੀਜ਼ਾਂ ਨੂੰ ਹਰ ਇੱਕ ਬੰਦਾ ਇਹਦੇ ਖੇਤ 'ਚ ਡਰਦਾ ਨਹੀਂ ਵੜਦਾ।
ਪਹਿਲਾਂ ਭਈਆ ਮਰ ਗਿਆ, ਹੁਣ ਕਿਸਾਨ ਮਰ ਗਿਆ, ਕੱਲ੍ਹ ਹੋਰ ਵੀ ਕਿਸੇ ਦੀ ਜਾਨ ਜਾ ਸਕਦੀ ਹੈ।
ਜਾ ਸਕਦੀ ਹੈ ਜੀ। ਜਿੰਨੇ ਅਸੀਂ ਆਂਢੀ ਗੁਆਂਢੀ, ਅਸੀਂ ਹਰ ਇਸ ਇਨਸਾਨ ਤੋਂ ਦੁਖੀ ਹਾਂ। ਵੀ ਹੈ ਜੀ, ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦੀ ਮੰਗ ਹੋਣੀ ਚਾਹੀਦੀ ਹੈ।
ਹੁਣ ਕੀ ਮੰਗ ਕਰਦੇ ਹੋ?
ਜੋ ਸਾਡੇ ਬੇਟੇ ਨਾਲ ਧੱਕਾ ਹੋਇਆ ਜਾਂ ਕਰੰਟ ਨਾਲ ਮਾਰਿਆ ਗਿਆ, ਕੱਲ੍ਹ ਨੂੰ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਇਹੋ ਜਿਹੇ ਇਨਸਾਨ ਦੀ ਫੇਰ ਵੀ ਨਾ ਮੌਤ ਹੋ ਸਕੇ।
ਸਰਪੰਚ ਸਾਹਿਬ, ਇਹ ਜੋ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ?